ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੇ ਮਸ਼ੀਨੀ ਵਰਕ ਦੇ ਵਿੱਚ ਸੂਟ ਲੈ ਕੇ ਆਏ, ਕੁਛ ਆਪਣੇ ਕੋਲੇ ਹੋਣਗੇ ਹੈਂਡ ਵਰਕ ਦੇ ਸੂਟ, ਕੁਛ ਆਪਾਂ ਮਸ਼ੀਨੀ ਦੇ ਲੈ ਕੇ ਆਏ ਤੇ ਇੱਕ ਬਹੁਤ ਸੋਹਣਾ ਲਹਿੰਗੇ ਸੂਟ ਲੈ ਕੇ ਆਏ ਜੀ ਮਸ਼ੀਨੀ ਵਰਕ ਦੇ ਵਿੱਚ। ਜਿਹੜਾ ਰੈੱਡ ਕਲਰ ਦਾ ਸੂਟ ਆਪਾਂ ਤਿਆਰ ਕੀਤਾ, ਬਹੁਤ ਜ਼ਿਆਦਾ ਸੋਹਣਾ ਤੇ ਛੋਟੀ ਛੋਟੀ ਬੁਟੀਕ ਤਿਆਰ ਕੀਤਾ। ਜਿਹੜਾ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਆਰੀ ਵਰਕ ਦਾ ਜੀ। ਇਹ ਮਸ਼ੀਨੀ ਸੂਟ ਜੀ ਆਰੀ ਵਰਕ ਦੇ ਵਿੱਚ ਤਿਆਰ ਹੋਇਆ। ਵਾਈਟ ਕਲਰ ਦਾ ਸੂਟ ਹੈ, ਆਫ ਵਾਈਟ ਕਰੀਮ ਜੀ ਵੀ ਕਹਿ ਦਿੰਦੇ, ਆਫ ਵਾਈਟ ਵੀ ਕਹਿੰਦੇ ਨੇ। ਤੇ ਵਿਦ ਦੁਪੱਟਾ ਤੁਹਾਨੂੰ ਪ੍ਰਾਈਸ ਦੱਸਿਆ ਜੀ, ਵਿਦਆਊਟ ਸਟਿਚਿੰਗ ਵਿਦ ਦੁਪੱਟਾ ਤੇ ਸਾਨੂੰ ਜੀ ਚੌਦਾਂ ਸੌ, ਚੌਵੀ ਸੌ ਦਾ, ਸੌਰੀ, ਚੌਵੀ ਸੌ ਦਾ ਪ੍ਰਾਈਜ਼ ਇਹਦਾ। ਤੇ ਇਹ ਆਪਾਂ ਜੀ ਕੀਤਾ ਸੀ ਕੋਟਾ ਡੋਰੀ ਦੇ ਵਿੱਚ, ਕੋਟਾ ਡੋਰੀਆ ਕਾਟਨ ਦਾ ਸੂਟ ਕੀਤਾ ਸੀ। ਤੁਸੀਂ ਇਹਨੂੰ ਕਿਸੇ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਨੈਕਸਟ ਕਲਰ ਆ ਗਿਆ ਜੀ ਆਪਣੇ ਕੋਲੇ, ਬਹੁਤ ਜ਼ਿਆਦਾ ਸੋਹਣਾ। ਜਿਹੜਾ ਆਪਾਂ ਦੁਪੱਟਾ ਹੀ ਦੇਖੋ ਪਹਿਲਾਂ ਜੀ, ਦੁਪੱਟਾ ਬਹੁਤ ਸੋਹਣਾ ਤਿਆਰ ਹੋਇਆ। ਤੇ ਇਹ ਵੀ ਆਪਣੇ ਕੋਲੇ ਆਫ ਵਾਈਟ ਕਰੀਮ ਕਲਰ ਦੀ ਆ ਗਿਆ। ਭੈਣਾਂ ਦੀ ਬਹੁਤ ਡਿਮਾਂਡ ਹੁੰਦੀ ਕਰੀਮ ਕਲਰ ਦੇ ਸੂਟ ਦੀ ਜੀ, ਤੇ ਆਪਾਂ ਕਰੀਮ ਕਲਰ ਸੂਟ ਰੈਡੀ ਕੀਤੇ ਜਿਹੜੇ, ਇਹ ਆਪਾਂ ਦੋ ਸੂਟ ਕੀਤੇ ਸੀ ਕਰੀਮ ਕਲਰ ਦੇ ਸੂਟ ਜੀ, ਆਫ ਵਾਈਟ ਕਰੀਮ ਕਲਰ ਦੇ। ਤੇ ਲਓ ਜੀ, ਆਪਾਂ ਜਿਹੜਾ ਤੁਹਾਨੂੰ ਦਿਖਾਉਂਦੇ ਹਾਂ ਹੈਂਡ ਵਰਕ ਦਾ ਸੂਟ ਰੈਡੀ ਕੀਤਾ, ਬਹੁਤ ਜ਼ਿਆਦਾ ਤਾਂ ਹੈਵੀ ਸੂਟ ਹੈ ਜੀ। ਮੌਸ ਕਲਰ ਦਾ ਸੂਟ ਆਪਾਂ ਰੈਡੀ ਕੀਤਾ, ਹੈਵੀ ਬਹੁਤ ਜ਼ਿਆਦਾ ਜੀ। ਤੇ ਇਹਦਾ ਪ੍ਰਾਈਸ ਜੀ ਤੁਹਾਨੂੰ ਆਪਾਂ WhatsApp ਤੇ ਸੈਂਡ ਕਰ ਦਾਂਗੇ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਉੱਥੇ WhatsApp ਤੇ ਪੁੱਛ ਸਕਦੇ ਹੋ। ਤੇ ਇਹਦਾ ਪ੍ਰਾਈਸ ਵੀ ਕਰ ਦਾਂਗੇ। ਇੱਕ ਭੈਣ ਦਾ ਕਮੈਂਟ ਆਇਆ ਸੀ ਸਾਨੂੰ ਵੀ ਤੁਸੀਂ ਦੀਦੀ WhatsApp ਤੇ ਤੁਸੀਂ ਕਿਉਂ ਕਹਿੰਦੇ ਵੀ WhatsApp ਤੇ ਦੱਸਦੇ ਆ ਮੈਸੇਜ, ਵੀ WhatsApp ਤੇ ਤੁਸੀਂ ਮੈਸੇਜ ਕਰੋ ਤੇ ਤੁਸੀਂ ਵੀਡੀਓ ਦੇ ਵਿੱਚ ਨਾਲ ਨਾਲ ਕਿਉਂ ਨਹੀਂ ਦੱਸਦੇ ਜੀ? ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ। ਸੋਰੀ, ਇਸ ਗੱਲ ਦੀ ਅਸੀਂ ਮਾਫੀ ਚਾਹੁੰਦੇ ਵੀ ਨਾਲ ਨਾਲ ਟਾਈਮ ਵੀ ਤੁਹਾਨੂੰ ਨਹੀਂ ਦੱਸਿਆ ਜਾਂਦਾ। ਤੇ ਹੁਣ ਜੀ ਆਪਾਂ ਨਾਲ ਨਾਲ ਦੱਸਿਆ ਕਰਾਂਗੇ, ਵੀਡੀਓ ਦੇ ਨਾਲ ਨਾਲ ਹੀ ਆਪਾਂ ਤੁਹਾਨੂੰ ਦੱਸਿਆ ਕਰਾਂਗੇ ਜੀ। ਹੁਣ ਇਹ ਹੈਂਡ ਵਰਕ ਦੇ ਸੂਟ ਸੀ, ਹੈਂਡ ਵਰਕ ਦੇ ਸੂਟ ਥੋੜ੍ਹੇ ਜਿਹੇ ਕੋਸਟਲੀ ਹੁੰਦੇ ਆ ਤੇ ਕਈ ਵਾਰੀ ਭੈਣਾਂ ਕਰਵਾਉਂਦੀਆਂ, ਕਈ ਵਾਰੀ ਨਹੀਂ ਕਰਵਾਉਂਦੀਆਂ। ਇਹਦੇ ਹੈਂਡ ਵਰਕ ਦੇ ਸੂਟ ਤੁਹਾਨੂੰ ਅਸੀਂ ਜੀ ਜੇ ਕਈ ਵਾਰੀ ਹਲਕੇ ਹੁੰਦੇ ਤਾਂ ਆਪਾਂ ਦੱਸ ਦਿਆ ਕਰਾਂਗੇ, ਜਿਹੜੇ ਹੈਵੀ ਹੁੰਦੇ ਆ ਤਾਂ ਤੁਸੀਂ ਸਾਨੂੰ WhatsApp 'ਤੇ ਸਕਰੀਨਸ਼ਾਟ ਲੈ ਕੇ ਪੁੱਛ ਲਿਆ ਕਰੋ। ਬਾਕੀ ਆਪਾਂ ਵੀਡੀਓ ਦੇ ਵਿੱਚ ਅੱਗੇ ਤੋਂ ਵੀਡੀਓ ਪਾਇਆ ਕਰਾਂਗੇ ਤੇ ਆਪਾਂ ਵੀਡੀਓ ਦੇ ਵਿੱਚ ਨਾਲ ਨਾਲ ਮੈਂਸ਼ਨ ਕਰਿਆ ਕਰਾਂਗੇ। ਤੇ ਕੋਈ ਗੱਲ ਨਹੀਂ, ਆਪਾਂ ਹੁਣ ਮੈਂਸ਼ਨ ਕੀਤੇ, ਇਸ ਗੱਲ ਦੀ ਅਸੀਂ ਮਾਫੀ ਚਾਹੁੰਦੇ ਹਾਂ ਜੀ। ਤੇ ਅੱਗੇ ਤੋਂ ਆਪਾਂ ਲਾਇਆ ਕਰਾਂਗੇ। ਇਹ ਸੀ ਆਪਣੇ ਹੈਂਡ ਵਰਕ ਦੇ ਸੂਟ। ਸਾਡੇ ਕੋਲੇ ਰਸ ਬਹੁਤ ਜ਼ਿਆਦਾ ਆਉਣਾ। ਅੱਜ ਭੈਣਾਂ ਤੁਹਾਨੂੰ ਦੱਸਦੇ ਆ ਜੀ ਵੀ ਇਹ ਤੇ ਤੁਸੀਂ ਹਾਸੇ ਵਾਲੇ ਕਮੈਂਟ ਕਰੋਗੇ ਜਿਹੜੇ ਹਿਸਾਬ ਤੇ ਮੈਂ ਵੀਡੀਓ ਤੁਹਾਨੂੰ ਦਿਖਾਈ ਹੈ। ਤੇ ਕਿਉਂਕਿ ਇਹ ਵੀਡੀਓ ਦੇ ਭੈਣਾਂ ਜਿਹੜੀਆਂ ਜਿਹੜੀਆਂ ਆਫਲਾਈਨ ਭੈਣਾਂ ਸਾਡੇ ਕੋਲੇ ਬੁਟੀਕ 'ਤੇ ਆਉਂਦੀਆਂ, ਸਾਰਾ ਖਲਾਰਾ ਪਾ ਕੇ ਜਾ ਵੜਦੀਆਂ। ਦੇਖੋ ਜੀ, ਸਾਰੇ ਖਲਾਰਾ ਪਾ ਕੇ ਜਾ ਵੜਦੀਆਂ, ਅਸੀਂ ਉਹ ਸੂਟ ਚੱਕੀ ਜਾਂਦੇ ਹਾਂ। ਮੈਂ ਭੈਣਾਂ ਜਿਹੜੇ ਕੁੜੀਆਂ ਲੱਗੀਆਂ ਹੋਈਆਂ ਆਪਣੇ ਬੁਟੀਕ 'ਤੇ, ਉਹਨਾਂ ਨਾਲ ਲਾ ਕੇ ਚੁਕਾਈ ਜਾਂਦੀ ਹਾਂ ਤੇ ਸਾਰਾ ਖਲਾਰਾ ਪਾ ਕੇ ਜਾ ਵੜਦੀਆਂ। ਸੂਟਾਂ ਦਾ ਜਮਾਂ ਉਲਝਣ ਬਣਾ ਗਈਆਂ, ਜਿਵੇਂ ਕੋਈ ਆਲ੍ਹਣਾ ਹੁੰਦਾ।
ਸਾਰਾ ਬਸ ਤਹਿਸ ਨਹਿਸ ਕਰ ਦਿੰਦੇ ਆ ਜੀ, ਹੈ ਨਾ। ਅਤੇ ਆਪਾਂ ਕਸਟਮਰ ਦੇ ਆਪਾਂ ਨੂੰ ਨਾਰਾਜ਼ ਵੀ ਨਹੀਂ ਕਰ ਸਕਦੇ ਅਤੇ ਆਪਾਂ ਨੂੰ ਸੂਟ ਦਿਖਾਉਣੇ ਵੀ ਪੈਂਦੇ ਆ। ਅਤੇ ਲਓ ਜੀ, ਆਪਾਂ ਹੁਣ ਸੂਟ ਇਹ ਸਾਰੇ ਚੱਕੀ ਜਾਂਦੇ ਹਾਂ ਅਤੇ ਕਸਟਮਰ ਸਾਡੇ ਆ ਸਾਡੇ ਸਾਰੇ ਸੂਟ ਖਿਲਾਰਾ ਪਾ ਕੇ ਉਹਨਾਂ ਨੂੰ ਦਿਖਾਏ ਸੀ। ਇਹਦੇ ਅਸੀਂ ਆਪਾਂ ਧਾਗੇ ਵੀ ਨਹੀਂ ਕੱਟੇ ਸੀ, ਇਹ ਵੀ ਖਿੱਚ ਲਿਆ, ਟੇਬਲ 'ਤੇ ਪਿਆ ਸੀ ਅਤੇ ਇਹਦੇ ਥਰੈੱਡ ਸਾਰੇ ਬਿਲਕੁਲ ਥਰੈੱਡ ਨਹੀਂ ਕੱਟੇ ਗਏ। ਅਤੇ ਇਹ ਆਪਾਂ ਦੋ ਸ਼ਰਟਾਂ ਤਿਆਰ ਕੀਤੀਆਂ, ਇਹ ਆਪਾਂ ਅਲੱਗ ਵੀਡੀਓ ਬਣਾਵਾਂਗੇ। ਅਤੇ ਇਹਨਾਂ ਦੇ ਆਪਾਂ ਹਜੇ ਸੂਟ ਵੀ ਧਾਗੇ ਕੱਟੇ ਨਹੀਂ, ਧਾਗੇ ਕੱਟ ਕੇ ਨਾ ਅਲੱਗ-ਅਲੱਗ ਵੀਡੀਓ ਬਣਾਵਾਂਗੇ ਇਹਨਾਂ ਦੀ। ਅਤੇ ਇਹਦੇ ਨਾਲ ਪਲੇਨ ਬੋਟਮ ਹੈ ਅਤੇ ਇਹ ਆਪਾਂ ਸ਼ਰਟਾਂ ਹੀ ਹੈ ਜੀ। ਇਹ ਫੈਬਰਿਕ ਇੱਕ ਨਾਲ ਦਾ ਹੀ ਆ ਅਤੇ ਸ਼ਰਟਾਂ ਇਹਨਾਂ ਦੇ ਵਰਕ ਜਿਹੜਾ ਕੀਤਾ ਹੋਇਆ, ਕੰਮ ਹੋਇਆ ਜੀ, ਅਲੱਗ-ਅਲੱਗ ਕੀਤਾ ਹੋਇਆ ਜੀ। ਅਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। ਇਹ ਅੱਜ ਦੀ ਵੀਡੀਓ ਆਪਣੀ ਸਾਰੇ ਸੂਟਾਂ ਦੀ ਸੀ, ਤੁਹਾਨੂੰ ਅੱਜ ਦਿਖਾਏ ਆ। ਇਹ ਆਪਾਂ ਇਕੱਲਾ ਇਕੱਲਾ ਸੂਟ ਵੀ ਤੁਹਾਨੂੰ ਵੀਡੀਓ ਇਹਦੀ ਪਾ ਦਾਂਗੇ, ਜਿਹੜੇ ਸੂਟ ਆਪਣੇ ਕੋਲ ਤਿਆਰ ਹੋਏ ਸੀ, ਕਿਉਂਕਿ ਜ਼ਿਆਦਾ ਟਾਈਮ ਨਹੀਂ ਹੁੰਦਾ ਅਤੇ ਆਪਾਂ ਆਫਲਾਈਨ ਜਿਹੜੀਆਂ ਭੈਣਾਂ ਆਪਣੇ ਕੋਲ ਸੇਲ ਹੋ ਜਾਂਦੇ ਆ, ਕਈ ਵਾਰੀ ਦਿਖਾਉਂਦੇ ਵੀਡੀਓ ਵਿੱਚ ਅਤੇ ਆਪਣੇ ਕੋਲ ਔਨਲਾਈਨ ਵੀ ਸੇਲ ਹੋ ਜਾਂਦੀ ਹੈ। ਇਹ ਸਾਰੇ ਸੂਟ ਆਪਣੇ ਕਾਊਂਟਰ ਦੇ ਉੱਤੇ ਲਾਏ ਹੋਏ ਆ ਜੀ, ਜਿਹੜੇ ਆਪਣੇ ਬੁਟੀਕ ਦੇ ਲਾਏ ਹੋਏ, ਕਾਊਂਟਰ 'ਚ ਲਾਏ ਹੋਏ ਆ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇੱਕ ਤੁਸੀਂ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਕਰੋ, ਤੁਹਾਡੇ ਕੋਲ ਅਗਲੀ ਵੀਡੀਓ ਪਹੁੰਚ ਜਿਆ ਕਰੇ, ਜਿਹੜੀ ਆਪਾਂ ਨਵੀਂ ਵੀਡੀਓ ਪਾਉਂਦੇ ਹਾਂ ਉਹ ਤੁਸੀਂ ਤੁਹਾਡੇ ਕੋਲ ਪਹੁੰਚ ਜਿਆ ਕਰੇ। ਇੱਕ ਤੁਸੀਂ ਜਿਹੜੀ ਇਹਦੇ 'ਤੇ ਮਸ਼ਹੂਰੀ ਐਡ ਆਉਂਦੀ ਹੈ, ਉਹ ਤੁਸੀਂ ਸਕਿੱਪ ਨਾ ਕਰਿਆ ਕਰੋ, ਉਹ ਤੁਸੀਂ ਐਡ ਜ਼ਰੂਰ ਦੇਖਿਆ ਕਰੋ। ਇਹਦੇ ਅਸੀਂ ਇਕੱਲੇ ਇਕੱਲੇ ਤੁਹਾਨੂੰ ਸੂਟ ਪਾਵਾਂਗੇ। ਇਹ ਆ ਸਾਡੇ ਕੋਲ ਸੂਟ ਬਣੀ ਜਾਂਦੇ, ਕਸਟਮਰ ਸਾਡੇ ਖਿਲਾਰਾ ਪਾ ਕੇ ਜਾਵੜੇ ਚੱਲ ਅਸੀਂ ਹੁੰਦੇ ਆਪਣੇ ਨਾ ਰੱਬ ਦਾ ਰੂਪ ਹੁੰਦੇ ਜਿਹੜੇ ਗਾਹਕ ਹੁੰਦੇ ਆ। ਅਤੇ ਤੁਹਾਨੂੰ ਵੀਡੀਓ ਕਿੱਦਾਂ।